ਆਕਾਲ ਹੀ ਆਕਾਲ ਹੈ ਜੀ। ਆਪਾਂ ਲਾਈਵ ਤੇ ਗੱਲ ਕੀਤੀ ਸੀ Dandelion ਦੀ, ਇੱਕ ਬੂਟੀ ਆ ਜਿਹੜੀ ਬਹੁਤ ਹੀ ਵਧੀਆ ਆਪਣੀ ਸਿਹਤ ਦੇ ਲਈ। ਆਪਣੇ ਵਿੱਚ ਜਿਹੜਾ ਐਕਸਟਰਾ ਕੈਲਸ਼ੀਅਮ ਹੁੰਦਾ ਨਾ, ਉਹਨੂੰ ਉਹ ਕੱਢ ਦਿੰਦੀ ਆ ਨਾ। ਵੈਰੀ ਸਟਰੋਂਗ ਹੈ, ਜਿਹੜਾ ਲੰਗਸ ਵਿੱਚ ਐਕਸਟਰਾ ਪਾਣੀ ਵੀ ਹੁੰਦਾ, ਉਹਨੂੰ ਵੀ ਕੱਢ ਦਿੰਦੀ ਹੈ ਨਾ। ਤੇ ਉਹ ਸਾਡੇ ਸਰੀਰ ਨੂੰ ਬੈਲੈਂਸ ਕਰਕੇ ਫਿਰ ਰੱਖਦੀ ਆ। ਤੇ ਨੋਰਮਲੀ ਜਿੱਦਾਂ ਮੈਂ ਫੁੱਲ ਜਿੱਦਾਂ ਨਾ ਉਹਦੇ ਉੱਦਾਂ ਹੀ ਖਾ ਲੈਂਦਾ ਹੁੰਦਾ, ਜਿਹੜੇ ਸਟੈਮ ਆ ਤੇ ਉਹਦੀਆਂ ਜਿਹੜੀਆਂ ਜੜ੍ਹਾਂ ਆ, ਉਹਨਾਂ ਨੂੰ ਸੁਕਾ ਕੇ ਫਿਰ ਮੈਂ ਇੱਦਾਂ ਚਾਹ ਬਣਾ ਲੈਂਦਾ ਹੁੰਦਾ ਨਾ। ਤੇ ਜਿਹੜੇ ਪੱਤੇ ਆ, ਉਹਦੀ ਕਦੀ ਕਦੀ ਸਬਜ਼ੀ ਵੀ ਮੈਂ ਬਣਾ ਲੈਂਦਾ ਹੁੰਦਾ ਆਲੂ ਵਿੱਚ ਪਾ ਕੇ ਨਾ। ਤੇ ਉਹ ਕਾਫੀ ਜਿੱਦਾਂ ਵਧੀਆ ਆ, ਥੋੜ੍ਹੇ ਥੋੜ੍ਹੇ ਦੇਰ ਲਈ ਹੁੰਦੀ ਆ ਉਹ, 2 ਕੁ ਮਹੀਨਿਆਂ ਲਈ, ਤੇ ਬਾਅਦ ਵਿੱਚ ਉਹ ਫਿਨਿਸ਼ ਹੋ ਜਾਂਦੀ ਆ। ਤੇ ਅੱਜ ਮੈਂ ਤੁਹਾਨੂੰ ਉਹ, ਅੱਜ ਮੈਂ ਪਿੱਛੇ ਆਇਆ ਸੀ ਗਾਰਡਨ ਵਿੱਚ, ਤੇ ਮੈਂ ਕਿਹਾ ਚਲੋ ਮੈਂ ਅੱਜ ਉਹ ਦਿਖਾਉਣਾ ਤੁਹਾਨੂੰ। ਮੈਂ ਇੱਕ ਮਿੰਟ, ਜਾ ਰਿਹਾ ਹੁਣ ਉੱਧਰ ਨੂੰ, ਹੈ ਨਾ। ਗਾਰਡਨ ਇੱਦਾਂ ਫਿਰ ਮੈਂ ਬਹੁਤ ਘੱਟ ਕੱਟਦਾ ਹੁੰਦਾ, ਜਿੱਦਾਂ ਥੋੜ੍ਹੇ ਟਰੀ ਲਾਏ ਹੋਏ ਆ, ਫਲਾਵਰ ਜਿਹੇ ਲਾਏ ਹੋਏ ਆ ਜਿੱਦਾਂ, ਹੈ ਨਾ, ਪਰ ਮੈਂ ਘਾਹ ਬਹੁਤ ਘੱਟ ਕੱਟਦਾ ਹੁੰਦਾ। ਇਸੇ ਲਈ ਮੈਂ ਕੱਟਦਾ ਘੱਟ ਕਿ ਜਿਹੜੀ ਬੂਟੀ ਆ ਜਿਹੜੀ ਉਹ ਹੁੰਦੀ ਰਵੇ। ਜਿੱਦਾਂ ਆਹ ਦੇਖੋ, ਆਹ ਥੋੜ੍ਹੀ ਆਹ ਸੁੱਕੀ ਹੋਈ ਆ ਨਾ, ਇਹ ਥੋੜ੍ਹੇ ਫੁੱਲ ਜਿੱਦਾਂ ਬੰਦ ਹੋਏ ਆ। ਮੈਂ ਤੁਹਾਨੂੰ ਦਿਖਾਉਣਾ, ਇੱਥੇ ਹੋਰ ਵੀ ਬਹੁਤ ਜਗ੍ਹਾ ਤੇ ਹੈਗੀ ਆ। ਆਹ ਦੇਖੋ, ਆਹ ਫਲਾਵਰ ਇਹਦੇ ਇੱਦਾਂ ਦੇ ਹੁੰਦੇ ਆ, ਪੱਤੇ ਇਹਦੇ ਇੱਦਾਂ ਦੇ ਹੁੰਦੇ, ਪਾਲਕ ਵਰਗੇ ਜਿੱਦਾਂ ਨਾ, ਇੱਦਾਂ ਫਲਾਵਰ ਆ। ਜਿੱਦਾਂ ਆਹ ਦੇਖੋ, ਹੋਰ ਵੀ ਕਈ ਹੈਗੇ ਆ। ਭੁਲੇਖਾ ਪੈ ਜਾਂਦਾ ਕਿਸੇ ਵੇਲੇ, ਯੈਲੋ ਫੁੱਲ ਆ ਵੀ ਹੁੰਦੇ ਆ। ਇਹ ਬੂਟੀ ਥੋੜ੍ਹੀ ਡਿਫਰੈਂਟ ਹੈ ਜੀ, ਇਹਦੇ ਅਲੱਗ ਫਾਇਦੇ ਆ, ਮੈਂ ਤੁਹਾਨੂੰ ਫਿਰ ਕਿਸੇ ਦਿਨ ਦੱਸੂਗਾ। ਪਰ ਜਿਹੜੇ ਇਹ ਆ, ਇਹ ਅਲੱਗ ਚੀਜ਼ ਆ ਨਾ। ਤੇ ਹੋਰ ਮੈਂ ਤੁਹਾਨੂੰ ਦਿਖਾਉਣਾ ਆ, ਫਿਰ ਜਿੱਦਾਂ ਚੰਗੀ ਤਰ੍ਹਾਂ ਪਛਾਣ ਹੋ ਜਾਵੇ ਨਾ, ਇਸ ਲਈ ਫਿਰ ਮੈਂ ਕੱਟਦਾ ਨਹੀਂ ਹੁੰਦਾ ਜਿੱਦਾਂ ਨਾ ਘਾਹ। ਆਹ ਦੇਖੋ, ਇੱਕ ਵਿੱਚ ਵੀ ਹੋਇਆ ਇੱਥੇ ਜਾ ਕੇ, ਆਹ ਦੇਖੋ, ਹੈ ਨਾ, ਤੇ ਇੱਥੇ ਵੀ ਹੋਇਆ ਜਿੱਦਾਂ। ਇਹ ਇੱਦਾਂ ਹੀ ਮੈਂ ਫੁੱਲ ਤੋੜ ਕੇ ਤਾਂ ਖਾ ਲੈਂਦਾ ਹੁੰਦਾ ਜਿੰਨਾ ਚਿਰ ਇਹ ਰਹਿਣੇ ਆ। ਤੇ ਇਹ ਮੈਨੂੰ ਕਾਫੀ ਵਧੀਆ ਜਿੱਦਾਂ ਲੱਗਦੇ ਆ, ਕਈ ਬਿਮਾਰੀਆਂ ਜਿੱਦਾਂ ਨਿਕਲ ਜਾਂਦੀਆਂ ਆ, ਹੈ ਨਾ। ਆਹ ਸਟ੍ਰਾਬੇਰੀ ਦੀਆਂ ਹੈਗੀਆਂ ਬੇਲਾਂ ਜਿਹੀਆਂ, ਤੇ ਇੱਧਰਲੇ ਪਾਸੇ ਆਹ ਅਲੱਗ ਬੂਟੀ ਆ, ਇਹ ਹੋਰ ਕੰਮ ਆਉਂਦੀ ਆ। ਇਹਦੇ ਵਿੱਚ ਵੀ ਆਹ ਦੇਖੋ, ਆਹ ਲੱਗਾ ਹੋਇਆ ਨਾ। ਇਹ ਅਲੱਗ-ਅਲੱਗ ਜਿੱਦਾਂ ਬੂਟੀਆਂ ਹੈਗੀਆਂ ਆ, ਅਲੱਗ-ਅਲੱਗ। ਇਹ ਹੈਗੀ ਬਟਰਫਲਾਈ ਬੁਸ਼, ਜਿੱਦਾਂ ਇਹਦੇ ਵਿੱਚ ਜਦੋਂ ਇਹ ਫੁੱਲ ਇਹਦੇ ਖਿੜਦੇ ਆ ਤੇ ਬਟਰਫਲਾਈ ਬਹੁਤ ਆਉਂਦੀਆਂ, ਤਿਤਲੀਆਂ ਬਹੁਤ ਆਉਂਦੀਆਂ। ਇੱਦਾਂ ਅਲੱਗ-ਅਲੱਗ ਚੀਜ਼ਾਂ ਨਾ ਮੈਂ ਲਾਉਂਦਾ ਹੁੰਦਾ। ਤੇ ਜਿੱਦਾਂ ਮੈਂ ਘੱਟ ਫਿਰ ਕਲੀਅਰ ਕਰਦਾ ਹੁੰਦਾ ਗਾਰਡਨ, ਕਿਉਂਕਿ ਮੈਨੂੰ ਇਹ ਕਈ ਬੂਟੀਆਂ ਜਿਹੜੀਆਂ ਚਾਹੀਦੀਆਂ ਹੁੰਦੀਆਂ ਵਿੱਚੋਂ।
ਇਸ ਤਰ੍ਹਾਂ ਫਿਰ ਮੈਂ ਬੂਟਿਆਂ ਇਹ ਕਈ ਜਿੱਦਾਂ ਲਾ ਲਾ ਕੇ ਨਾ, ਤਾਂ ਕਈ ਚੀਜ਼ਾਂ ਮੈਂ ਇਹਦੇ ਵਿੱਚੋਂ ਫਿਰ ਲੈ ਲੈਂਦਾ। ਇੱਕ ਮੈਂ ਬੂਟੀ ਹੋਰ ਦਿਖਾਉਣੀ ਸੀ, ਉਹ ਹੁਣ ਫਿਨਿਸ਼ ਹੋ ਗਈ ਆ। ਉਹ ਜਦੋਂ ਥੋੜ੍ਹੀ ਠੰਡ ਹੁੰਦੀ ਆ ਨਾ, ਜਿੱਦਾਂ ਉਦੋਂ ਹੁੰਦੀ ਆ ਉਹ। ਜਿੱਦਾਂ ਤੁਸੀਂ ਤੋੜ ਕੇ ਉਹਦਾ ਸਟੈਮ ਹੈ ਨਾ, ਤੇ ਸਿੱਟੋ, ਪੱਤੇ ਸਿੱਟੋ ਜਾਂ ਕੁਛ ਵੀ ਸਿੱਟੋ, ਉਹ ਤੁਹਾਡੇ ਕੱਪੜਿਆਂ ਨਾਲ ਜੁੜ ਜਾਂਦੇ ਆ। ਉਹਨੂੰ ਸਟਿੱਕੀ ਬੂਟੀ ਕਹਿੰਦੇ ਹੈ ਨਾ। ਤੇ ਉਹਦਾ ਨਾਂ ਓਰੀਜਨਲੀ ਤਾਂ ਮੈਨੂੰ ਨਹੀਂ ਪਤਾ, ਮੈਂ ਥੋੜ੍ਹੇ ਜਿਹੇ ਪਾਏ ਵੀ ਸੀਗੇ। ਇੱਕ ਟਿਕਟੋਕ ਵਿਸਪਰ ਆ ਕਰਕੇ ਆਈਡੀ, ਉਹ ਕਾਫੀ ਪਾਉਂਦੇ ਹੁੰਦੇ ਆ ਇੱਦਾਂ ਦੀਆਂ ਗੱਲਾਂ ਨਾ। ਮੇਰੇ ਨਾਲ ਉਹਦੇ ਵਿੱਚ ਵੀ ਹੋਈ ਸੀ ਗੱਲ, ਇਨਬਾਕਸ ਵਿੱਚ ਵੀ ਗੱਲ ਹੋਈ ਸੀ, ਤੇ ਉਹ ਵੀ ਕਾਫੀ ਇੱਦਾਂ ਦੀਆਂ ਚੀਜ਼ਾਂ ਯੂਜ਼ ਕਰਦੇ ਆ, ਹੈ ਨਾ। ਤੇ ਫਿਰ ਮੈਂ ਜਿੱਦਾਂ ਦੇਖਦਾ ਹੁੰਦਾ ਉਹਨਾਂ ਦੇ ਵੀ, ਉਹਨਾਂ ਦੀ ਮੈਂ ਵੀਡੀਓ ਪਾਈ ਸੀ ਕੱਲ੍ਹ, ਜੜੀ ਬੂਟੀਆਂ ਬਾਰੇ, ਪਾਈਨਲ ਗਲੈਂਡ ਲਈ ਕੀ ਗੁੱਡ ਆ, ਸਾਨੂੰ ਡੀਟੌਕਸ ਕਰਨ ਲਈ ਕੀ ਗੁੱਡ ਆ, ਸਾਡੇ ਦੰਦਾਂ ਲਈ ਕੀ ਗੁੱਡ ਆ, ਇੱਦਾਂ ਅਲੱਗ-ਅਲੱਗ ਚੀਜ਼ਾਂ ਲਈ, ਹੈ ਨਾ, ਉਹ ਸਾਰਾ ਕੁਛ ਉਹਨਾਂ ਨੇ ਪਾਇਆ ਹੋਇਆ ਸੀਗਾ। ਤੇ ਉਹ ਮੈਂ ਵੀਡੀਓ ਕੱਲ੍ਹ ਵੀ ਪਾਈ ਸੀਗੀ। ਤਾਂ ਇਹ ਸਪੈਸੀਫਿਕਲੀ ਜਿਹੜੀ ਮੈਂ ਇਹ ਬੂਟੀ ਜਿਹੜੀ ਦੱਸੀ ਸੀਗੀ, ਇਹ ਕਈਆਂ ਨੂੰ ਮੈਂ ਥੋੜ੍ਹੇ ਦਿਨ ਹੋਏ ਮੈਂ ਦੱਸਦਾ ਹਾਂ ਕਿ ਇਹਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਨਾ, ਜਿੰਨਾ ਚਿਰ ਵੀ ਇਹਦਾ ਫਾਇਦਾ ਲਿਆ ਹੁੰਦਾ, ਇਹਦਾ ਫਾਇਦਾ ਲਵੋ। ਫੁੱਲ ਮਿੱਠੇ ਹੁੰਦੇ ਆ, ਪਰ ਜਿਹੜੇ ਗ੍ਰੀਨ ਬਿਟਸ ਹੁੰਦੇ ਆ, ਉਹ ਥੋੜ੍ਹੇ ਕੌੜੇ ਹੁੰਦੇ ਆ। ਚਾਹ ਵੀ ਥੋੜ੍ਹੀ ਕੌੜੀ ਹੁੰਦੀ ਆ, ਥੋੜ੍ਹਾ ਜਿਹਾ ਹਨੀ ਜਿੱਦਾਂ ਪਾ ਕੇ ਤੁਸੀਂ ਲੈ ਸਕਦੇ ਆ, ਪਰ ਮੈਂ ਉੱਦਾਂ ਹੀ ਲੈ ਲੈਂਦਾ ਹੁੰਦਾ, ਮੈਂ ਉੱਦਾਂ ਹੀ ਚਾਹ ਪੀ ਲੈਂਦਾ ਹੁੰਦਾ, ਤੇ it's good for your health, ਹੈ ਨਾ। ਤੇ that's it then, ਹੈ ਨਾ। ਆਕਾਲ ਹੀ ਆਕਾਲ ਹੈ ਜੀ।